ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਏ ਆ। ਹਾਲਾਂਕਿ ਪਰਿਵਾਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਕੁਦਰਤੀ ਤੌਰ ਦੇ ਉੱਤੇ ਵਾਪਰਿਆ ਹੋਇਆ ਹਾਦਸਾ, ਪਰ ਲੋਕਾਂ ਦੇ ਮਨਾਂ ਵਿੱਚ ਸਵਾਲ ਬਹੁਤ ਸਾਰੇ ਤੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਬਾਜ਼ੀ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਆ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਗੋਗੀ ਹੋਰਾਂ ਦੀ ਮੌਤ ਹੋਈ ਆ, ਇਸ ਮੌਤ ਦੇ ਪਿੱਛੇ ਲੁਕਵੇਂ ਕਾਰਨ ਕਿਹੜੇ-ਕਿਹੜੇ ਆ, ਇਹਦੇ ਪਿੱਛੇ ਇੱਕ ਆਹ ਕਾਰਨ ਤਾਂ ਨਹੀਂ, ਇਹਦੇ ਪਿੱਛੇ ਕੋਈ ਸਰਕਾਰੀ ਕਾਰਨ ਤਾਂ ਨਹੀਂ, ਇਹਦੇ ਪਿੱਛੇ ਕੋਈ ਟੱਬਰ ਦਾ ਕਾਰਨ ਤਾਂ ਨਹੀਂ। ਇਹ ਜਿੰਨੇ ਮੂੰਹ ਓਨੀਆਂ ਗੱਲਾਂ ਤੇ ਹਰ ਇੱਕ ਬੰਦੇ ਦਾ ਦਿਮਾਗ ਆਪੋ ਆਪਣੇ ਤਰੀਕੇ ਨਾਲ ਚੱਲਦਾ। ਪਰ ਜਿਹੜੀ ਮੌਤ ਹੋਈ ਆ ਗੁਰਪ੍ਰੀਤ ਗੋਗੀ ਹੋਰਾਂ ਦੀ, ਇਹ ਸੱਚੀ ਮੁੱਚੀ ਇੱਕ ਬਹੁਤ ਮਾੜਾ ਵਰਤਾਰਾ। ਮਰਨਾ ਸਭ ਨੇ ਹੀ ਆ, ਪਰ ਜਦੋਂ ਇਹ ਪਤਾ ਹੋਵੇ ਕਿ ਬੰਦਾ ਤੰਦਰੁਸਤ ਆ, ਬੰਦਾ ਬਿਲਕੁਲ ਤੰਦਰੁਸਤੀ ਦੇ ਵਿੱਚ ਆ, ਬੰਦੇ ਦੀ ਸਿਹਤ ਦੇ ਵਿੱਚ ਵਿਗਾੜ ਕੋਈ ਨਹੀਂ, ਬੰਦਾ ਪੂਰਾ ਦਿਨ ਲੋਕਾਂ ਦੇ ਵਿੱਚ ਵਿਚਰਦਾ ਰਿਹਾ ਹੋਵੇ, ਵੱਖ-ਵੱਖ ਥਾਵਾਂ ਦੇ ਉੱਤੇ ਬਤੌਰ ਵਿਧਾਇਕ ਲੋਕਾਂ ਦੇ ਨਾਲ ਮਿਲਣੀਆਂ ਕਰਦਾ ਰਿਹਾ ਹੋਵੇ ਤੇ ਰਾਤ ਨੂੰ 11 ਕੁ ਵਜੇ ਖਬਰ ਆਵੇ ਕਿ ਭਾਈ ਉਹਨਾਂ ਦੀ ਮੌਤ ਹੋ ਗਈ ਹੈ, ਤਾਂ ਫਿਰ ਇਹ ਸੱਟ ਵੱਜਣ ਵਾਲੀ ਗੱਲ ਮਨ ਦੇ ਉੱਤੇ, ਦਿਲ ਦੇ ਉੱਤੇ ਜ਼ਰੂਰ ਹੈ। ਕਿਸੇ ਦੇ ਨਾਲ ਵੀ ਕਦੇ ਵੀ, ਆਮ ਹੋਵੇ, ਖਾਸ ਹੋਵੇ, ਨੇਤਾ ਹੋਵੇ, ਵੋਟਰ ਹੋਵੇ, ਉਹਦੇ ਨਾਲ ਇਦਾਂ ਦਾ ਕੁਝ ਨਾ ਵਾਪਰੇ। ਪਰ ਹੁਣ ਇਸ ਮੌਤ ਦੇ ਸਾਰੇ ਕਾਰਨਾਂ ਦਾ ਸ਼ੰਕਾ ਨਿਵਾਰਨ ਹੋ ਗਿਆ ਤੇ ਜਦੋਂ ਪਰਿਵਾਰ ਨੇ, ਟੱਬਰ ਨੇ, ਸੱਧਰਾਂ ਦੀ ਸਾਥਣ ਨੇ ਇਹ ਗੱਲ ਕਹਿਤੀ ਆ, ਤੇ ਉਸ ਤੋਂ ਬਾਅਦ ਮੇਰਾ ਖਿਆਲ ਆ ਵੀ ਕੋਈ ਮਨ ਦੇ ਵਿੱਚ ਸਵਾਲ ਲਿਆਉਣ ਵਾਲੀ, ਮਨ ਦੇ ਵਿੱਚ ਖਿਆਲ ਲਿਆਉਣ ਵਾਲੀ ਗੱਲ ਹੈ ਵੀ ਨਹੀਂ, ਕਿਉਂਕਿ ਸੁਖਚੈਨ ਕੌਰ, ਜਿਹੜੀ ਕਿ ਗੁਰਪ੍ਰੀਤ ਸਿੰਘ ਗੋਗੀ ਦੀ ਧਰਮ ਪਤਨੀ ਸੁਖਚੈਨ ਕੌਰ, ਉਹਨੇ ਪੁਲਿਸ ਦੇ ਕੋਲੇ ਜਿਹੜੇ ਬਿਆਨ ਦਰਜ ਕਰਵਾਏ ਆ, ਉਹ ਨਸ਼ਰ ਹੋਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ 10 ਜਨਵਰੀ ਦੀ ਰਾਤ 11 ਕੁ ਵਜੇ ਦਾ ਵੇਲਾ, 11 ਜਾਂ 11 ਵੱਜ ਕੇ 5 ਮਿੰਟ ਦਾ ਰਾਤ ਦਾ ਵੇਲਾ, ਮੈਂ ਰਸੋਈ ਦੇ ਵਿੱਚ ਕੰਮਕਾਜ ਕਰ ਰਹੀ ਸੀ ਤੇ ਮੇਰੇ ਪਤੀ ਦੇਵ ਗੁਰਪ੍ਰੀਤ ਗੋਗੀ ਨੇ ਜਿਹੜੇ, ਉਹ ਆਪਣੇ ਕਮਰੇ ਦੇ ਵਿੱਚ ਬੈਠੇ ਪਿਸਤੌਲ ਨੂੰ ਸਾਫ਼ ਕਰ ਰਹੇ ਸੀ। ਮੈਂ ਰਸੋਈਏ ਨੂੰ ਇਹ ਗੱਲ ਕਹੀ ਵੀ ਭਾਈ ਤੂੰ ਖਾਣਾ ਲਾ ਦੇ, ਰੋਟੀ ਨੂੰ ਪਰੋਸ ਦੇ। ਅਚਾਨਕ ਉਹਨੇ ਇਹ ਗੱਲ ਕਹੀ ਹੈ ਜੀ ਕਿ ਕਮਰੇ ਦੇ ਵਿੱਚੋਂ, ਜਿਹੜੇ ਕਮਰੇ ਦੇ ਵਿੱਚ MLA ਗੋਗੀ ਹੋਰੀ ਸੀ, ਉਹਦੇ ਵਿੱਚੋਂ ਬਹੁਤ ਵੱਡੀ ਆਵਾਜ਼ ਆਉਂਦੀ ਹੈ। ਤੇ ਸੁਖਚੈਨ ਕੌਰ ਨੇ ਕਿਹਾ ਜੀ ਕਿ ਮੈਂ ਇਹ ਸੋਚਿਆ ਵੀ ਸ਼ਾਇਦ ਰੂਮ ਹੀਟਰ ਫਟ ਗਿਆ ਹੋਣਾ, ਕਮਰੇ ਦੇ ਵਿੱਚ ਲੱਗਿਆ ਹੋਇਆ ਹੀਟਰ ਹੈ ਜਿਹੜਾ, ਉਹਦਾ ਪਟਾਕਾ ਪੈ ਗਿਆ। ਪਰ ਜਦੋਂ ਮੈਂ ਜਾ ਕੇ ਕਮਰੇ ਦੇ ਵਿੱਚ ਵੇਖਿਆ ਤਾਂ ਉਸ ਵੇਲੇ ਗੁਰਪ੍ਰੀਤ ਗੋਗੀ ਦੀ ਲਾਸ਼ ਲਹੂ ਨਾਲ ਲੱਥਪੱਥ ਬੈੱਡ ਦੇ ਉੱਤੇ ਪਈ ਸੀ, ਕਿਉਂਕਿ ਉਹਨਾਂ ਦੀ ਗੋਲੀ ਚੱਲ ਗਈ ਸੀ, ਪਿਸਤੌਲ ਨੂੰ ਸਾਫ਼ ਕਰਦਿਆਂ ਹੀ ਗੋਲੀ ਚੱਲ ਗਈ ਸੀ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਕਿ ਅਸੀਂ ਰੌਲਾ ਪਾਇਆ, ਮੇਰਾ ਪੁੱਤ ਵੀ ਉੱਪਰਲੀ ਮੰਜ਼ਲ ਤੋਂ ਥੱਲੇ ਆਇਆ, ਬਾਅਦ ਦੇ ਵਿੱਚ ਜਿਹੜੀ ਸਿਕਿਉਰਿਟੀ ਖੜੀ ਸੀਗੀ ਗੇਟ ਦੇ ਉੱਤੇ, ਉਹ ਵੀ ਆਈ। ਫਿਰ ਅਸੀਂ ਉਹਨਾਂ ਨੂੰ ਚੁੱਕਿਆ ਤੇ ਅਸੀਂ DMC ਦੇ ਵੱਲ ਲੈ ਕੇ ਗਏ। ਜਦੋਂ DMC ਦੇ ਵੱਲ ਲੈ ਕੇ ਗਏ ਤਾਂ ਡਾਕਟਰਾਂ ਨੇ ਇਹ ਗੱਲ ਕਹਿਤੀ ਜੀ ਕਿ ਇਹਨਾਂ ਦੀ ਤਾਂ ਮੌਤ ਹੋ ਚੁੱਕੀ ਹੈ। ਸੋ ਸੁਖਚੈਨ ਕੌਰ ਨੇ ਗੱਲ ਕਹੀ ਆ ਕਿ ਇਸ ਮੌਤ ਦੇ ਪਿੱਛੇ, ਇਸ ਘਟਨਾ ਦੇ ਪਿੱਛੇ ਕੋਈ ਜ਼ਿੰਮੇਵਾਰ ਨਹੀਂ ਆ, ਇਹ ਕਿਸੇ ਦੀ ਕੋਈ ਸਾਜ਼ਿਸ਼ ਨਹੀਂ ਆ, ਮੈਂ ਕਿਸੇ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੀ। ਮੇਰੇ ਪਤੀ ਦੇਵ ਦੇ ਵੱਲੋਂ ਪਿਸਤੌਲ ਸਾਫ਼ ਕਰਦਿਆਂ ਅਚਾਨਕ ਚੱਲੀ ਗੋਲੀ ਦੇ ਕਰਕੇ ਇਹ ਮੌਤ ਹੋਈ ਹੈ, ਇਸ ਮੌਤ ਦੇ ਪਿੱਛੇ ਕੋਈ ਜ਼ਿੰਮੇਵਾਰ ਨਹੀਂ ਤੇ ਮੈਂ ਇਹ ਸਾਰੇ ਬਿਆਨ ਹੋਸ਼ੋ ਹਵਾਸ ਦੇ ਵਿੱਚ ਦੇ ਰਹੀ ਹਾਂ, ਮੇਰੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਦਬਾਅ ਨਹੀਂ ਆ। ਜਦੋਂ ਹੁਣ ਸੱਧਰਾਂ ਦੀ ਸਾਥਣ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇੰਨੀ ਸਪਸ਼ਟ ਗੱਲ ਕਰ ਦਿੱਤੀ ਗਈ ਆ ਤੇ ਮੇਰੇ ਵਰਗਾ ਬੰਦਾ ਉੱਠ ਕੇ ਕਹੇ, ਨਾ ਨਾ, ਇਹਦੇ ਪਿੱਛੇ ਸਾਜ਼ਿਸ਼ ਲੁਕੀ ਹੋਈ ਆ, ਇਹ ਤਾਂ ਜੀ ਦਬਾਅ ਬੜਾ ਬਣਿਆ ਸੀ, ਇਹ ਤਾਂ ਜੀ ਆਹ ਕਾਰਨ ਹੋਇਆ ਹੋਊਗਾ, ਇਹਦੇ ਪਿੱਛੇ ਜੀ ਆਹ ਕਾਰਨ ਆ, ਉਹ ਵਾਲ ਦੀ ਖੱਲ ਲਾਹੁਣ ਵਾਲੀ ਗੱਲ ਆ ਵੀ ਆਪਾਂ ਐਵੇਂ ਡਿਟੈਕਟਿਵ ਬਣੇ ਰਹੀਏ, ਉਹਦੀ ਕੋਈ ਤੁਕ ਨਹੀਂ ਬਣਦੀ। ਕਿ ਇਸ ਗੱਲ ਦਾ ਸਾਰ ਅੰਸ਼ ਇਹੀ ਆ ਕਿ ਪਿਸਤੌਲ ਸਾਫ਼ ਕਰਦਿਆਂ ਦੀ ਉਹਨਾਂ ਦੀ ਮੌਤ ਹੋ ਗਈ ਆ। ਹੁਣ ਚਲੋ ਮੌਤ ਹੋ ਗਈ ਆ, ਬਹੁਤ ਦੁੱਖ ਹੋਇਆ, ਉਹਨਾਂ ਦੇ ਪਰਿਵਾਰ ਨੂੰ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਸਵਾਲ ਇੱਕ ਇਹ ਪੈਦਾ ਹੁੰਦਾ ਕਿ ਪੰਜਾਬ ਦੇ ਵਿੱਚ ਹਰ ਸਾਲ ਕਈ ਦਰਜਨ ਲੋਕਾਂ ਦੀ ਮੌਤ ਆਪਣੀ ਦੁਨਾਲੀ ਨੂੰ ਸਾਫ਼ ਕਰਦਿਆਂ, ਪਿਸਤੌਲ ਨੂੰ ਸਾਫ਼ ਕਰਦਿਆਂ, ਆਪਣੇ ਵੱਖ-ਵੱਖ ਚੀਜ਼ਾਂ ਨੂੰ ਸਾਫ਼ ਕਰਦਿਆਂ ਹੁੰਦੀ ਆ ਵੀ ਭਾਈ ਕੋਈ ਆਪਣਾ ਅਸਲੇ ਨੂੰ ਕਿਵੇਂ ਸਾਫ਼ ਕਰ ਰਿਹਾ, ਉਹ ਕਿਵੇਂ ਸਾਫ਼ ਕਰ ਰਿਹਾ। ਇਹਦਾ ਮਤਲਬ ਇਹ ਆ ਕਿ ਸਾਡੇ ਵਿੱਚ ਅਣਜਾਣਤਾ ਵੀ ਆ। ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦੀ ਮੌਤ ਦੇ ਉੱਤੇ ਸਾਨੂੰ ਬੇਹੱਦ ਦੁੱਖ ਹੈ। ਇੱਦਾਂ ਨਾ ਹੁੰਦਾ ਤਾਂ ਜ਼ਿਮਨੀ ਚੋਣ ਦਾ ਭਾਰ ਵੀ ਨਹੀਂ ਸੀ ਪੈਣਾ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਵੀ ਬਰਕਰਾਰ ਰਹਿਣੀਆਂ ਸੀ। ਪਰ ਇਹ ਸੋਚ ਕੇ ਦੇਖੀਏ ਵੀ ਅਸੀਂ ਸੈਲਫ ਡਿਫੈਂਸ ਦੇ ਵਾਸਤੇ ਪਿਸਤੌਲ, ਅਸੀਂ ਬੰਦੂਕਾਂ, ਅਸੀਂ ਹੋਰ ਹਥਿਆਰ ਰੱਖਦੇ ਹਾਂ, ਪਰ ਕਈ ਵਾਰੀ ਅਚਾਨਕ ਸਾਡੇ ਕੋਲੋਂ ਇੱਕ ਐਸੀ ਗਲਤੀ ਹੁੰਦੀ ਹੈ ਜਿਹਦੇ ਕਰਕੇ ਉਹ ਹਥਿਆਰ ਜਿਹੜਾ ਅਸੀਂ ਆਪਦੀ ਰਾਖੀ ਵਾਸਤੇ ਖਰੀਦਿਆ ਹੁੰਦਾ, ਉਹੀ ਸਾਡੀ ਮੌਤ ਦਾ ਕਾਰਨ ਬਣ ਜਾਂਦਾ। ਇਹ ਗੁਰਪ੍ਰੀਤ ਗੋਗੀ ਇੱਕ ਉਦਾਹਰਨ ਆ ਸਾਡੇ ਕੋਲ। ਸਾਡੇ ਕੋਲੇ ਇਸ ਤੋਂ ਪਹਿਲਾਂ ਵੀ ਦਰਜਨਾਂ ਦੀ ਗਿਣਤੀ ਦੇ ਵਿੱਚ ਉਦਾਹਰਨਾਂ, ਅਖਬਾਰਾਂ ਦੇ ਵਿੱਚ ਸਫੇ ਭਰੇ ਹੁੰਦੇ ਆ ਕਿ ਜੀ ਬੰਦੂਕ ਨੂੰ ਸਾਫ਼ ਕਰਦਿਆਂ ਤੇ ਦੁਨਾਲੀ ਨੂੰ ਸਾਫ਼ ਕਰਦਿਆਂ ਅਚਾਨਕ ਚੱਲੀ ਗੋਲੀ ਦੇ ਕਰਕੇ ਬੰਦੇ ਦੀ ਮੌਤ, ਅਚਾਨਕ ਫਲਾਣੀ ਥਾਂ ਦੇ ਉੱਤੇ ਰਿਵਾਲਵਰ ਨੂੰ ਸਾਫ਼ ਕਰਦਿਆਂ ਗੋਲੀ ਚੱਲੀ, ਬੰਦਾ ਜ਼ਖਮੀ ਹੋ ਗਿਆ, ਹਸਪਤਾਲ ਦੇ ਵਿੱਚ ਦਾਖਲ, ਹਸਪਤਾਲ ਦੇ ਵਿੱਚ ਦਮ ਤੋੜਿਆ। ਕਿੰਨੀ ਵੱਡੀ ਗਿਣਤੀ ਦੇ ਵਿੱਚ ਖਬਰਾਂ ਸਾਡੇ ਕੋਲੇ ਆਉਂਦੀਆਂ। ਇਹਦਾ ਮਤਲਬ ਇੱਕੋ ਹੀ ਆ ਕਿ ਸਾਡੇ ਕੋਲੇ ਟ੍ਰੇਨਿੰਗ ਦੀ, ਸਾਡੇ ਕੋਲੇ ਅਭਿਆਸ ਦੀ ਘਾਟ ਆ। ਸਾਨੂੰ ਇਸ ਗੱਲ ਦਾ ਪਤਾ ਨਹੀਂ ਹਾਲੇ ਤੱਕ ਕਿ ਭਾਈ ਅਸੀਂ ਇਹਨਾਂ ਹਥਿਆਰਾਂ ਦੀ ਸਫਾਈ ਕਿਵੇਂ ਕਰਨੀ ਆ। ਅਸੀਂ ਓਨੇ ਚੁਕੰਨੇ ਨਹੀਂ, ਅਸੀਂ ਓਨੇ ਜਾਗਰੂਕ ਨਹੀਂ, ਅਸੀਂ ਓਨੀ ਮੁਹਾਰਤ ਵਾਲੇ ਨਹੀਂ। ਇਹਦਾ ਮਤਲਬ ਇਹ ਆ, ਸੋ ਜਿਨ੍ਹਾਂ ਦੇ ਕੋਲੇ ਵੀ ਭਾਈ ਆਪਣੇ ਘਰ ਦੇ ਵਿੱਚ ਅਸਲਾ ਰੱਖਿਆ ਹੋਇਆ, ਜਿਨ੍ਹਾਂ ਨੇ ਸੈਲਫ ਡਿਫੈਂਸ ਦੀ ਖਾਤਰ, ਸਵੈ ਰੱਖਿਆ ਦੀ ਖਾਤਰ ਰੱਖਿਆ ਹੋਇਆ, ਉਹਨਾਂ ਨੂੰ ਮੇਰੀ ਨਿੱਜੀ ਤੌਰ ਤੇ ਬੇਨਤੀ ਆ ਵੀ ਜਦੋਂ ਤੁਸੀਂ ਆਪਣੇ ਅਸਲੇ ਨੂੰ, ਤੁਸੀਂ ਆਪਣੇ ਰਿਵਾਲਵਰ ਨੂੰ, ਪਿਸਤੌਲ ਨੂੰ, ਬੰਦੂਕ ਨੂੰ ਸਾਫ਼ ਕਰਦੇ ਆ ਤੇ ਭਾਈ ਆਪਣੀ ਜ਼ਿੰਦਗੀ ਦਾ ਖਿਆਲ ਜ਼ਰੂਰ ਰੱਖਿਆ ਕਰੋ। ਤੁਸੀਂ ਪੂਰੀ ਬਚਤ ਰੱਖਿਆ ਕਰੋ ਵੀ ਉਹਦੇ ਵਿੱਚ ਕਾਰਤੂਸ ਹੈ ਕਿ ਨਹੀਂ, ਪਹਿਲਾਂ ਇਸ ਗੱਲ ਦੇ ਵੱਲ ਗੌਰ ਕਰ ਲਿਆ ਕਰੀਏ। ਬਾਅਦ ਦੇ ਵਿੱਚ ਵੇਲਾ ਹੱਥ ਦੇ ਵਿੱਚ ਨਹੀਂ ਆਉਂਦਾ, ਬਾਅਦ ਦੇ ਵਿੱਚ ਸਾਰਾ ਟੱਬਰ ਆ ਜਿਹੜਾ ਉਹ ਸਾਰੀ ਉਮਰ ਸੰਤਾਪ ਹੰਢਾਉਂਦਾ। ਤੇ ਉਸ ਤੋਂ ਅਗਲੀ ਗੱਲ ਇਹ ਆ, ਮੇਰੀ ਰਾਜਨੀਤਿਕ ਲੋਕਾਂ ਨੂੰ ਇੱਕ ਨਿੱਜੀ ਤੌਰ ਤੇ ਬੇਨਤੀ ਆ, ਲੁਧਿਆਣੇ ਦੇ ਵਿੱਚ ਹੁਣ ਇਸ ਸੀਟ ਦੇ ਉੱਤੇ ਜਿਹੜੀ ਥਾਂ ਤੋਂ ਗੋਗੀ ਸੀ, 6 ਮਹੀਨੇ ਦੇ ਵਿੱਚ ਵਿੱਚ ਜ਼ਿਮਨੀ ਚੋਣ ਹੋਊਗੀ, ਕਿਉਂਕਿ ਨਿਯਮਾਂ ਦੇ ਮੁਤਾਬਕ, ਚੋਣ ਕਮਿਸ਼ਨ ਦੇ ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਬੰਦੇ ਦੀ ਮੌਤ ਹੋ ਜੇ, ਜੇਕਰ ਕਿਸੇ ਵਿਅਕਤੀ ਨੂੰ, ਚੁਣੇ ਹੋਏ ਨੁਮਾਇੰਦੇ ਨੂੰ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਕਿਸੇ ਵੀ ਕੇਸ ਦੇ ਵਿੱਚ ਸਜ਼ਾ ਹੋ ਜੇ, ਜੇਕਰ ਕੋਈ ਬੰਦਾ ਪਾਰਟੀ ਬਦਲ ਜੇ, ਉਹਦਾ ਅਸਤੀਫਾ ਮਨਜ਼ੂਰ ਹੋ ਜੇ, ਤੇ ਫਿਰ ਉਸ ਤੋਂ ਬਾਅਦ ਜੀ 6 ਮਹੀਨੇ ਦੇ ਅੰਦਰ ਅੰਦਰ ਉਸ ਸੀਟ ਨੂੰ ਪੁਰ ਕਰਨਾ ਜ਼ਰੂਰੀ ਹੁੰਦਾ। ਹੁਣ ਮੇਰੀ ਬੇਨਤੀ ਲੁਧਿਆਣਾ ਖੇਤਰ ਦੇ ਵਿੱਚ ਚੋਣ ਲੜਨ ਦੇ ਚਾਹਵਾਨ ਲੋਕਾਂ ਨੂੰ ਬੇਨਤੀ ਇਹ ਆ ਕਿ ਭਾਈ ਤੁਸੀਂ ਕੜ੍ਹੀ ਨਾ ਘੋਲਿਓ। ਉਹਨਾਂ ਦੇ ਟੱਬਰ ਦੇ ਵਿੱਚ ਇਸ ਵੇਲੇ ਆਪਾਂ ਜਾਣਦੇ ਕਿ ਸੱਥਰ ਵਿਛਿਆ ਹੋਇਆ, ਉਹਨਾਂ ਦੇ ਟੱਬਰ ਦੇ ਵਿੱਚ ਦੁੱਖ ਦੀ ਘੜੀ ਹੈਗੀ ਆ, ਤੇ ਆਪਾਂ ਹੁਣੇ ਤੋਂ ਜੋੜ ਤੋੜ ਨਾ ਕਰਨਾ ਸ਼ੁਰੂ ਕਰ ਦਈਏ ਵੀ ਇਹ ਸੀਟ ਤਾਂ ਕਾਂਗਰਸੀ ਕਹਿਣ ਅਸੀਂ ਲੈ ਜਾਵਾਂਗੇ, ਆਪ ਵਾਲੇ ਕਹਿਣ ਜੀ ਇਹ ਸੀਟ ਸਾਡੇ ਕੋਲ ਰਹੂਗੀ, ਬੀਜੇਪੀ ਕਹੇ ਜੀ ਕਿ ਹੁਣ ਸਾਡੇ ਕੋਲ ਰਹੂਗੀ। ਇੱਦਾਂ ਨਾ ਕਰਿਓ, ਕਿਉਂਕਿ ਆਮ ਤੌਰ ਦੇ ਉੱਤੇ ਆਪਾਂ ਬਹਾਨਾ ਭਾਲਦੇ ਹੁੰਨੇ ਆ, ਆਪਾਂ ਮਰੇ ਹੀ ਭਾਲਦੇ ਹੁੰਨੇ ਵੀ ਭਾਈ ਇਹ ਸੀਟ ਖਾਲੀ ਹੋਵੇ ਤੇ ਇੱਥੋਂ MLA ਮੈਂ ਬਣ ਜਾਂ, ਇੱਥੋਂ ਸੀਟ ਸਾਡੀ ਪਾਰਟੀ ਦੀ ਝੋਲੀ ਦੇ ਵਿੱਚ ਪੈ ਜੇ।
ਇਹ ਕੁਦਰਤੀ ਤੌਰ ਦੇ ਉੱਤੇ ਵੀ ਜਦੋਂ ਕਿਸੇ ਦੇ ਨਾਲ ਇਦਾਂ ਦਾ ਹਾਦਸਾ ਵਾਪਰਦਾ, ਉਹਦੇ ਟੱਬਰ ਦੇ ਜੀ ਨੂੰ ਹੀ ਆਮ ਤੌਰ ਦੇ ਉੱਤੇ ਟਿਕਟ ਮਿਲਦੀ ਹੁੰਦੀ ਆ। ਹਾਲਾਂਕਿ ਮੈਂ ਵੇਲੇ ਤੋਂ ਬਾਅਦ ਦੀ ਗੱਲ ਕਰ ਰਿਹਾ, ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਨਿੱਜੀ ਤੌਰ ਦੇ ਉੱਤੇ ਵਿਸ਼ੇ ਹੈਗੇ ਆ, ਪਾਰਟੀ ਦੇ ਵਿਸ਼ੇ ਹੈਗੇ ਆ। ਆਮ ਤੌਰ ਦੇ ਉੱਤੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਟਿਕਟ ਮਿਲਦੀ ਹੁੰਦੀ ਆ, ਪਰ ਜੇ ਮਿਲੇ ਜਾਂ ਨਾ ਮਿਲੇ, ਪਰ ਮਰਿਆਦਾ ਕਾਇਮ ਰਹਿਣੀ ਚਾਹੀਦੀ ਆ। ਕੋਈ ਵੀ ਜਿੱਤੇ ਭਵਿੱਖ ਦੇ ਵਿੱਚ ਮਰਿਆਦਾ ਕਾਇਮ ਰਹਿਣੀ ਚਾਹੀਦੀ ਆ। ਜਿਹੜਾ ਉੱਥੋਂ ਭਵਿੱਖ ਦੇ ਵਿੱਚ ਜਿੱਤਿਆ, ਉਹਦਾ ਵੀ ਕਿਹੜਾ ਸਕਿੰਟ ਦਾ ਪਤਾ ਹੋਣਾ ਵੀ ਭਾਈ ਆਹ ਕੀ ਬਣ ਗਿਆ ਤੇ ਆਹ ਕੀ ਬਣ ਗਿਆ। ਨਹੀਂ, ਜਿਹੜਾ ਵੀ ਉੱਥੋਂ ਜਿੱਤ ਗਿਆ, ਜਿਹੜਾ ਵੀ ਉੱਥੋਂ ਹਾਰ ਗਿਆ, ਉਹਨੇ ਵੀ ਤੁਰ ਜਾਣਾ, ਜਿੱਤੇ ਨੇ ਵੀ ਤੁਰ ਜਾਣਾ, ਹਾਰੇ ਨੇ ਵੀ ਤੁਰ ਜਾਣਾ। ਪਰ ਸਾਡੇ ਵਿੱਚ ਸ਼ਲੀਨਤਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਵਿੱਚ ਪਿਆਰ ਦੀ ਭਾਵਨਾ ਜ਼ਰੂਰ ਹੋਣੀ ਚਾਹੀਦੀ ਆ। ਸਾਡੇ ਵਿੱਚ ਕੱਲੀ ਕੁਰਸੀ ਖਾਣ ਦੀ ਖਿੱਚ ਨਹੀਂ ਹੋਣੀ ਚਾਹੀਦੀ, ਸਾਡੇ ਵਿੱਚ ਕੱਲੀ ਪੂਛ ਲਵਾਉਣ ਦੀ ਖਿੱਚ ਨਹੀਂ ਹੋਣੀ ਚਾਹੀਦੀ। ਸੋ ਗੁਰਪ੍ਰੀਤ ਸਿੰਘ ਗੋਗੀ MLA ਦੇ ਜਾਣ ਤੋਂ ਬਾਅਦ, ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਜਾਣ ਤੋਂ ਬਾਅਦ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦੇ ਕਿ ਬੰਦਾ ਭਾਵੇਂ ਜੋ ਮਰਜ਼ੀ ਹੋਵੇ, ਇੱਕ ਸਕਿੰਟ ਦਾ ਨਹੀਂ ਪਤਾ ਵੀ ਕੀ ਤੋਂ ਕੀ ਬਣ ਜਾਣਾ। ਜਿਹੜੇ ਹਥਿਆਰ ਸਾਡੇ ਕੋਲ ਆ, ਉਹੀ ਸਾਡੀ ਮੌਤ ਦਾ ਕਾਰਨ ਬਣ ਸਕਦੇ ਆ, ਇਹ ਵੀ ਇੱਕ ਉਦਾਹਰਨ ਮਿਲਦੀ ਆ। ਤੇ ਜਦੋਂ ਬੰਦਾ ਜਹਾਨੋਂ ਤੁਰ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਸੀਟ ਖਾਲੀ ਹੁੰਦੀ ਆ, ਉਹਨੂੰ ਭਰਨ ਵਾਸਤੇ ਜੋੜ ਤੋੜ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਇਹ ਤਿੰਨ ਗੱਲਾਂ ਸਾਡੇ ਸਾਹਮਣੇ ਆਉਂਦੀਆਂ। ਪਰ ਇਹ ਗੱਲ ਸੱਚੀ ਹੈ ਵੀ ਗੁਰਪ੍ਰੀਤ ਗੋਗੀ ਇੱਕ ਧੱਕੜ ਬੰਦਾ ਸੀ। ਤਿੰਨ ਵਾਰ ਉਹ ਕੌਂਸਲਰ ਰਿਹਾ। 2022 ਦੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਗੋਗੀ ਹੋਰੀ ਆ ਜਿਹੜੇ ਉਹ ਆਮ ਆਦਮੀ ਪਾਰਟੀ 'ਚ ਆ ਗਏ, ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ। ਕਿਸੇ ਵੇਲੇ ਯਾਰੀ ਬਹੁਤ ਸੀ, ਬਾਅਦ ਦੇ ਵਿੱਚ ਖਿਲਾਰੀ ਬਹੁਤ ਸੀ। ਪਰ ਹੁਣ ਵੀ ਭਾਰਤ ਭੂਸ਼ਣ ਆਸ਼ੂ ਹੋਰੀ ਇਹ ਗੱਲ ਕਹਿੰਦੇ ਆ ਵੀ ਸਾਡੇ ਵਿੱਚ ਇੱਕ ਲਕੀਰ ਇਹੋ ਜਿਹੀ ਨਹੀਂ ਖਿੱਚੀ ਗਈ ਕਿ ਅਸੀਂ ਕਦੇ ਮਿਲੇ ਨਹੀਂ। ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਪਰ ਮੇਰੀ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਟਿੱਪਣੀਆਂ ਦੇ ਵਿੱਚ ਹਨੇਰੀ ਲਿਆ ਰਹੇ ਆ, ਲਓ ਜੀ ਸਾਜ਼ਿਸ਼ ਰਚੀ ਗਈ ਆ, ਟੱਬਰ ਦੇ ਵਿੱਚ ਹੀ ਕੋਈ ਕਲੇਸ਼ ਛਿੜਿਆ ਹੋਣਾ, ਇਹਦੇ ਪਿੱਛੇ ਤਾਂ ਜੀ ਆਹ ਕਾਰਨ ਹਨ, ਇਹ ਤਾਂ ਜੀ ਏਜੰਸੀਆਂ ਨੂੰ ਪੜਤਾਲ ਕਰਨੀ ਚਾਹੀਦੀ ਆ। ਰੱਬ ਦਾ ਵਾਸਤਾ ਆਪਦੇ ਦਿਮਾਗ ਦੇ ਘੋੜਿਆਂ ਨੂੰ ਕਾਬੂ ਕਰਕੇ ਰੱਖੀਏ। ਇਹ ਜਿਹੜੇ ਅਰਬੀ ਘੋੜੇ ਕਦੇ ਦਗੜ ਦਗੜ ਕਰਦੇ ਇੱਧਰ ਜਾਂਦੇ, ਕਦੇ ਦਗੜ ਦਗੜ ਕਰਦੇ ਉੱਧਰ ਲੈ ਜਾਂਦੇ ਆ, ਇਹਨਾਂ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਕਾਬੂ ਪਾਈਏ। ਇਹਨਾਂ ਨੂੰ ਆਪਾਂ ਕਹਿ ਦਈਏ ਵੀ ਭਾਈ ਜ਼ਾਬਤੇ ਦੇ ਵਿੱਚ ਰੱਖੀਏ, ਕਿਉਂਕਿ ਤੁਰ ਸਭ ਨੇ ਜਾਣਾ, ਪਰ ਹਰ ਗੱਲ ਦੇ ਉੱਤੇ ਆਪਾਂ ਸ਼ੱਕ ਕਰੀਏ, ਆਪਾਂ ਸਣਕੀ ਸੁਭਾਅ ਦੇ ਅਸਲ ਦੇ ਵਿੱਚ ਕਈ ਪੰਜਾਬੀ ਹੋ ਗਏ ਆ। ਹਰ ਗੱਲ ਦੇ ਉੱਤੇ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ, ਹਰ ਗੱਲ ਦੇ ਉੱਤੇ ਜੋ ਮੂੰਹ ਦੇ ਵਿੱਚ ਆਇਆ ਉਹ ਟਿੱਪਣੀ ਨਹੀਂ ਕਰਨੀ ਚਾਹੀਦੀ। ਸਮੇਂ ਦੀ ਲੋੜ ਇਹ ਆ। ਸੋ ਗੋਗੀ ਹੋਰਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਡੀ ਹਮਦਰਦੀ ਆ, ਉਹਨਾਂ ਦੇ ਪਰਿਵਾਰ ਨੂੰ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਭਵਿੱਖ ਦੇ ਵਿੱਚ ਕਦੇ ਵੀ ਕਿਸੇ ਦੇ ਨਾਲ ਇਦਾਂ ਦੀ ਘਟਨਾ ਨਾ ਵਾਪਰੇ, ਇਦਾਂ ਦਾ ਹਾਦਸਾ ਨਾ ਵਾਪਰੇ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ। ਤੇ ਬੰਦੇ ਨੇ ਜਾਣਾ ਸਭ ਨੇ ਹੀ ਆ, ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਪਰ ਜਦੋਂ ਬੰਦਾ ਇਸ ਤਰੀਕੇ ਨਾਲ ਜਾਂਦਾ ਤਾਂ ਉਹਦੇ ਜਾਣ ਦੇ ਉੱਤੇ ਦੁੱਖ ਵੀ ਹੁੰਦਾ, ਹੈਰਾਨੀ ਵੀ ਹੁੰਦੀ ਆ ਤੇ ਸੋਚਾਂ ਦੇ ਵਿੱਚ ਵੀ ਬੰਦਾ ਗਵਾ ਜਾਂਦਾ। ਵੈਸੇ ਜੇ ਨਾਲ ਦੀ ਨਾਲ ਆਪਾਂ ਦਿੱਲੀ ਦੀ ਗੱਲ ਵੀ ਕਰੀਏ, ਦਿੱਲੀ ਦੇ ਵਿੱਚ ਵੀ ਹਨੇਰੀ ਠਾਈ ਜਾਂਦੇ ਆ। ਆਮ ਆਦਮੀ ਪਾਰਟੀ ਵਾਲੇ ਇਹ ਗੱਲ ਕਹਿੰਦੇ ਆ ਵੀ ਭਾਈ ਰਾਹੁਲ ਗਾਂਧੀ ਦੀ, ਯਾਨੀ ਕਿ ਕਾਂਗਰਸ ਦੀ ਤੇ ਬੀਜੇਪੀ ਦੀ ਆਪਸ 'ਚ ਸੈਟਿੰਗ ਲੱਗਦੀ ਆ। ਰਾਹੁਲ ਗਾਂਧੀ ਇਹ ਗੱਲ ਕਹੀ ਜਾਂਦੀ ਹੈ ਕਿ ਅਰਵਿੰਦ ਕੇਜਰੀਵਾਲ ਆ ਜਿਹੜੇ, ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਦਿੱਲੀ ਨੂੰ ਪੈਰਿਸ ਬਣਾ ਦੇਣਾ, ਦੇਖੋ ਪੈਰਿਸ ਦੇ ਵਿੱਚ ਗੰਦਗੀ ਕਿੰਨੀ ਆ। ਮੇਰੀ ਕੇਜਰੀਵਾਲ ਸਾਹਿਬ ਨੂੰ ਵੀ ਤੇ ਰਾਹੁਲ ਗਾਂਧੀ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਪਰਸੋਂ ਜਾਂ ਚੌਥ ਜਾਂ ਪਿਛਲੇ ਹਫ਼ਤੇ ਰਾਜਨੀਤੀ ਵਿੱਚ ਨਹੀਂ ਆਏ, ਆਪਾਂ ਉਹੀ ਆ ਜਿਨ੍ਹਾਂ ਨੇ ਕਿ ਲੋਕ ਸਭਾ ਦੀ ਚੋਣ ਵੱਖ-ਵੱਖ ਥਾਵਾਂ ਦੇ ਉੱਤੇ ਮਿਲ ਕੇ ਲੜੀ ਆ।
ਆਪਾਂ ਉਹੀ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਮੇਅਰ ਦੇ ਲਈ ਬਹੁਤ ਕੁਝ ਕੀਤਾ। ਆਪਾਂ ਉਹੀ ਆ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਕੌਂਸਲਰ ਪੱਟ-ਪੱਟ ਕੇ ਆਪਦਾ ਮੇਅਰ ਬਣਾ ਰਹੇ ਆ। ਤੇ ਜੇ ਭਾਈ ਕਾਂਗਰਸੀ ਇੰਨੇ ਮਾੜੇ ਤੇ ਫਿਰ ਆਮ ਆਦਮੀ ਪਾਰਟੀ ਖਿੱਚਦੀ ਕਿਉਂ ਆ? ਤੇ ਜੇ ਰਾਹੁਲ ਗਾਂਧੀ ਨੂੰ ਹੁਣ ਤੱਕ ਗੰਦਗੀ ਚੇਤੇ ਆ ਰਹੀ ਆ, ਹੁਣ ਗੰਦਗੀ ਚੇਤੇ ਆਈ ਆ, ਤੇ ਫਿਰ ਭਾਈ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਸਮਝੌਤਾ ਕਿਉਂ ਕੀਤਾ? ਉਦੋਂ ਕਹਿੰਦੇ ਸੀ ਕਿ ਵੱਡੀ ਧਿਰ ਨੂੰ ਹਰਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਰਾਜਨੀਤਿਕ ਪਖੰਡਬਾਜ਼ੀ ਨੂੰ ਦੇਸ਼ ਦੇ ਲੋਕ ਸਮਝਣ। ਰਾਜਨੀਤੀ ਇਹੀ ਆ, ਕਦੇ ਵਿਕਾਸ ਦੀ ਗੱਲ, ਕਦੇ ਬਦਲਾਅ ਦੀ ਗੱਲ ਤੇ ਕਦੇ ਟਾਇਲਟ ਦੀ ਗੱਲ। ਕਿਉਂਕਿ ਕੇਜਰੀਵਾਲ ਦੀ ਸੋਨੇ ਰੰਗੀ ਟਾਇਲਟ ਦਾ ਰੌਲਾ ਵੀ ਪੈ ਗਿਆ। ਉਹ ਕਹਿੰਦੇ ਜੀ, ਬੀਜੇਪੀ ਦੇ ਆਗੂ ਕਹਿੰਦੇ ਇਹਨਾਂ ਨੇ ਜੀ ਘਰ ਦੇ ਵਿੱਚ, ਸਰਕਾਰੀ ਘਰ ਦੇ ਵਿੱਚ ਰੈਨੋਵੇਸ਼ਨ ਕਰਾਉਣ ਦੇ ਵੇਲੇ ਸੋਨੇ ਦੀ ਟਾਇਲਟ ਲਵਾ ਲਈ, ਉਹਦੇ ਵਿੱਚ ਜਾ ਕੇ ਜਿਹੜੇ ਆ ਉਹ ਹੱਗਦੇ ਮੂਤਦੇ ਇਹ। ਤੇ ਉਧਰ ਕੇਜਰੀਵਾਲ ਹੋਰੀ ਇਹ ਗੱਲ ਕਹਿੰਦੇ ਆ ਕਿ ਭਾਈ ਮੀਡੀਆ ਲੈ ਕੇ ਆਓ ਤੇ ਤੁਸੀਂ ਸੀਟ ਪੱਟ ਕੇ ਲੈ ਜਾਓ। ਆਹ ਰਾਜਨੀਤੀ ਦਾ ਪੱਧਰ ਆ, ਇਹ ਸਾਡੇ ਦੇਸ਼ ਦੀ ਰਾਜਨੀਤੀ ਦੇ ਹਾਲਾਤ ਆ। ਪਰ ਦੇਸ਼ ਦੇ ਲੋਕ ਜਿਹੜੇ ਜਾਗਦੇ ਸਿਰਾਂ ਵਾਲੇ ਹਨ, ਉਹ ਰਾਜਨੀਤਿਕ ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਤੇ ਇਹਨਾਂ ਚਾਲਾਂ ਨੂੰ ਸਮਝਣ। ਉਹਨਾਂ ਨੂੰ ਕੁਰਸੀ ਮਿਲ ਜਾਣੀ ਆ, ਆਪਣੇ ਸਿਰ ਦੇ ਵਿੱਚ ਸੁਆਹ ਹੀ ਪੈਣੀ ਆ। ਆਪਾਂ ਮੁਫਤਖੋਰੇ ਲੋਕ ਬਣ ਗਏ ਆ, ਸਾਨੂੰ ਮੁਫਤ ਦੇ ਵਿੱਚ ਉਹ ਵੀ ਚਾਹੀਦਾ, ਉਹ ਵੀ ਚਾਹੀਦਾ, ਉਹ ਵੀ ਚਾਹੀਦਾ, ਉਹ ਵੀ ਚਾਹੀਦਾ, ਤੇ ਪਤਾ ਨਹੀਂ ਆਪਾਂ ਕਦੋਂ ਰੱਜਾਂਗੇ ਤੇ ਪਤਾ ਨਹੀਂ ਉਹ ਕੁਰਸੀਆਂ ਮਾਣਦੇ ਮਾਣਦੇ ਕਦੋਂ ਰੱਜਣਗੇ। ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ।